ਆਪਦੇ ਚੈਨਲ ਦੇ ਮਾਧਿਅਮ ਰੇ ਮੈਂ ਦੱਸਣਾ ਚਾਹੁੰਦੇ ਆਂ ਵੀ ਜਿਹੜੇ ਸਲਾਦੀ ਸਾਡੇ ਹੁੰਦੇ ਆ ਸਾਡੇ ਟੂਰਿਸਟ ਜਿਤਨਾ ਇੱਥੇ ਆ ਰਜਾਨਾ ਹੀ ਹਜ਼ਾਰਾਂ ਦੀ ਤਦਾਰ ਵਿੱਚ ਇੱਥੇ ਵਾਕਾ ਬਾਟਰ ਦੇਖਣ ਆਉਂਦੇ ਆ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੁੰਦਾ ਇੱਕ ਤੇ ਸਾਨੂੰ ਇਹ ਰੋਜੀ ਰੋਟੀ ਪ੍ਰਵਾਨ ਕਰਦੇ ਆ ਰੋਜੀ ਰੋਟੀ ਦਿੰਦੇ ਆ ਸਾਡੇ ਹੋਟਲਾਂ ਵਾਲੇ ਵੀਰ ਸਾਡੇ ਗੱਡੀਆਂ ਵਾਲੇ ਵੀਰ ਇਹਨਾਂ ਤੋਂ ਆਪਣੀ ਰੋਜੀ ਰੋਟੀ ਕਮਾਈ ਕਰਦੇ ਆ ਤੇ ਜਦੋਂ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਉੱਠ ਕੇ ਟੂਰਿਸਟ ਦੀ ਤੌਰ ਤੇ ਉੱਥੇ ਜਾਂਦਾ ਜਿਤਨਾ ਕਸ਼ਮੀਰ ਵਿੱਚ ਪਲਵਾਮਾ ਹਮਲਾ ਹੋ ਗਿਆ ਏ ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੁੰਦਾ ਵਾ ਉਹਦੇ ਵਿੱਚ ਧਰਮ ਦੇ ਨਾਂ ਤੇ ਹਿੰਦੂ ਪੁੱਛਿਆ ਗਿਆ ਵੀ ਆਪ ਹਿੰਦੂ ਹੋ ਸਿੱਖ ਹੋ ਕੌਣ ਹੋ ਉਹਨਾਂ ਅੰਦਰ ਗੋਲੀਆਂ ਚਲਾ ਕੇ ਉਹਨਾਂ ਕੋ ਮਾਰ ਦਿਆ ਨਿਕਨਕੇ ਬੋਵਿੰਦਾ ਔਰਤਾਂ ਨੂੰ ਵੀ ਮਾਰ ਗਰਿਆ ਇਹ ਗੱਲ ਬਹੁਤ ਜਿਆਦੀ ਗੱਲ ਤੇ ਬਾਤ ਹੈ ਐਸਾ ਨਹੀਂ ਹੋਣਾ ਚਾਹੀਏ 2019 ਮੇ ਵੀ ਪਹਿਲਾ ਪਲਵਾਮਾ ਹੁੰਦਾ ਸੀ ਉਸ ਆਰ ਡੀ ਐਕਸ ਲਗਾ ਕੇ ਹਮਾਰੇ ਬੀ ਐਸ اے ਆਰ ਪੀ ਜੇ ਤੇ ਉਹਨੂੰ ਵੀ ਐਸੇ ਹੀ ਮਾਰ ਗਰਿਆ ਥਾ ਇਹ ਘਟਨਾ ਕਰਮ ਨਹੀਂ ਹੋਣਾ ਚਾਹੀਏ ਜੋ ਕਰਤੇ ਹੈ ਤੁਸੀਂ ਲੋਕਲ ਜੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਜੋ ਟੂਰਿਸਟ ਆਂਦੇ ਜਾਂਦੇ ਵਪਾਰ ਦਾ ਫਰਕ ਪੈਂਦਾ ਇਸ ਤੋਂ ਵੇਖੋ ਜੀ ਬਹੁਤ ਜ਼ਿਆਦਾ ਅੱਜ ਹੀ ਸਭੀ ਕੇ ਮਨ ਮੇ ਬੜਾ ਦਹਿਸਤ ਵਾਲਾ ਮਾਹੌਲ ਬਣ ਜਾਈਗਾ ਕਿ ਅਸੀਂ ਵਾਗਾ ਬਾਰਡਰ ਪਰੇਡ ਵੀ ਤੇ ਹੁਣ ਕਿਸ ਤਰ੍ਹਾਂ ਜਾਈਏ ਜਾਂ ਨਾ ਆਣ ਦਾ ਜਾਈਏ ਉਹਨਾਂ ਨੇ ਦੋ ਮਨ ਹੋ ਜਨੇ ਆ ਇੱਕ ਆਣੇ ਕਰੂਗਾ ਦੂਜਾ ਵਾਪਸ ਜਾਣੇ ਦਾ ਦਿਲ ਕਰੂਗਾ ਕੋਈ ਨਹੀਂ ਆਊਗਾ ਤੇ ਇਹਦੇ ਵਿੱਚ ਸਾਰੇ ਹੀ ਪਬਲਿਕ ਡੈਸ ਦਾ ਮਾਹੌਲ ਭਰਿਆ ਹੋਇਆ ਹੈ ਜੀ ਅੱਜ ਅਸੀਂ ਟੀਵੀ ਦੇ ਉੱਪਰ ਖਬਰਾਂ ਦੇਖਦੇ ਕਿ ਸਾਡਾ ਮਨ ਦੇ ਲਿਆ ਹੋਇਆ ਜਦੋਂ ਵੀ ਕੋਈ ਇਹੋ ਜੀ ਘਟਨਾ ਕਰਮ ਹੁੰਦੀ ਆ ਤੇ ਟਾਰੀ ਵਾਗਾ ਬਾਰਡਰ ਗੁਜਰਾਤ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ ਦੁਬਈ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ ਉਹ ਵੀ ਬੰਦ ਹੋਣੀ ਚਾਹੀਦੀ ਹੈ ਨਾ ਇੱਥੋਂ ਦਾ ਟਾਰੀਵਾਦਾ ਵੱਡਰੀ ਕਿਉਂ ਇੱਕ ਬੰਦ ਕਰ ਦਿੰਦੇ ਨਹੀਂ ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ ਅਸੀਂ ਦੋਵਾਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕੋਈ ਬੈਠ ਕੇ ਇਹਦਾ ਸਬਿਧਾਨ ਨਿਕਾਲਣਾ ਚਾਹੀਦਾ ਵੀ ਕੋਈ ਬੈਠ ਕੇ ਇਹਦੀ ਗੱਲਬਾਤ ਹੋਣੀ ਚਾਹੀਦੀ ਬੈਠਕ ਦੇ ਟੇਬਲ ਟਾਕ ਤੇ ਗੱਲ ਕਰਨ ਵੀ ਇਹ ਜਿਹੜੇ ਅੰਤਰਕਵਾਦੀ ਹਮਲੇ ਹੁੰਦੇ ਵਾਰ-ਵਾਰ ਕਿਉਂ ਹੋ ਰਹੇ ਅੰਤਰਕਵਾਦੀ ਹਮਲੇ ਹੋ ਕੇ ਪਬਲਿਕ ਦਾ ਨੁਕਸਾਨ ਹੋ ਰਿਹਾ ਆਵਾਮ ਦਾ ਨੁਕਸਾਨ ਹੋ ਰਿਹਾ ਆਵਾਮ ਦਾ ਨੁਕਸਾਨ ਕੀ ਹੋਣਾ ਚਾਹੀਦਾ ਹ ਜਿਹੜੇ ਸਾਡੇ ਇੱਥੇ ਮੁਸਲਮਾਨ ਭਾਈ ਆਪਣੇ ਪਾਕਿਸਤਾਨ ਨੂੰ ਜਾਣਾ ਚਾਹੁੰਦੇ ਰਿਚਤਨ ਖੱਜ ਖਰਾਬ ਹੋ ਰਹੇ ਵਿਚਾਰੇ ਰੋ ਰਹੇ ਨੇ ਵੀ ਸਾਡਾ ਪਰਿਵਾਰ ਉਧਰ ਹੈ ਅਸੀਂ ਇੱਧਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਆਏ ਸੀਗੇ ਤੇ ਕੀ ਹਾਲਾਤ ਉਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ ਤੁਹਾਡੇ ਕੈਮਰੇ ਦੀ ਅੱਖ ਵਿੱਚ ਪਤਾ ਲੱਗੇ ਕਿ ਵੀ ਕਿਸ ਤਰ੍ਹਾਂ ਵਿਚਾਰੇ ਮਨ ਰੋ ਰਿਹਾ ਹੈ ਉਹਨਾਂ ਦਾ ਪਰਿਵਾਰ ਉਧਰ ਵੀ ਆ ਉਹਨਾਂ ਦਾ ਪਰਿਵਾਰ ਇੱਧਰ ਵੀ ਆ ਜਦੋਂ ਆਪਾਂ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ ਤੇ ਇਹ ਸਾਡੇ ਆਉਂਦੇ ਨੇ ਤੇ ਬਾਜ਼ਾਰਾਂ ਦੇ ਵਿੱਚ ਸਾਡੇ ਗੱਡੀਆਂ ਵਾਲਿਆਂ ਨੂੰ ਵੀ ਕਮਾਈ ਹੁੰਦੀ ਆ ਵਾਧਨ ਜੋ ਕੋਈ ਆਊਗੀ ਇਨਕਮ ਸਾਡੇ ਪਰਿਵਾਰਾਂ ਨੂੰ ਕਿੱਥੋਂ ਹੋਏਗੀ ਜੀ

چھ لوگ ہیں ہمیں ہم تو پندہ دن رہنے آئے تھے لیکن اب جلدی آنا پڑ رہا ہے راتوں رات سرکاروں بس کچھ نہیں آٹھ دن پہلے آیا تھا اچانک جانا رہا رہا ہے ہے کیسا لگ افسوس ہو رہا ہے نہیں تھا میرا ایسا